ਜ਼ਿਲ੍ਹਾ ਜਲੰਧਰ ਦੇ ਨੂਰਮਹਿਲ ਥਾਣੇ ਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਪਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅਮਰਪ੍ਰੀਤ ਨਾਮ ਦੇ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕਰਕੇ ਉਸ ਦੀ ਵੀਡੀਓ ਬਣਾ ਕੇ ਆਪਣੀ ਮਾਂ ਨੂੰ ਭੇਜੀ ਗਈ ਹੈ ਅਤੇ ਕਿਹਾ ਕਿ ਤੂੰ ਇਹੀ ਗੁਟਕਾ ਸਾਹਿਬ ਪੜ੍ਹਦੀ ਹੈ ਨਾ, ਤਾਂ ਦੇਖ ਇਸ ਨੂੰ ਮੈਂ ਅੱਗ ਲਾ ਦਿੱਤੀ। ਮੌਕੇ ਤੇ ਉਹਨਾਂ ਦੀ ਟੀਮ ਦੇ ਵੱਲੋਂ ਪਹੁੰਚ ਕੀਤੀ ਗਈ, ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁੱਛਤਾਛ ਦੇ ਵਿੱਚ ਪਤਾ ਲੱਗਿਆ ਕਿ ਇਸ ਦਾ ਆਪਣੀ ਮਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਅਤੇ ਇਸ ਕਰਕੇ ਉਸ ਨੇ ਇਹ ਕਦਮ ਚੁੱਕਿਆ।
ਅੱਜ ਸਿੱਧਮ ਹਰੀ ਸਿੰਘ ਦੇ ਵਿੱਚ ਸਵੇਰੇ ਮੈਨੂੰ ਐਡੀਸ਼ਨਲ ਐਸਐਚਓ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਇੱਕ ਬੇਅਦਬੀ ਦੀ ਘਟਨਾ ਹੋਈ ਹੈ। ਅਮਰਪ੍ਰੀਤ ਨਾਂ ਦਾ ਵਿਅਕਤੀ ਹੈ, ਜਿਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਕੇ ਤੇ ਉਹਦੀ ਵੀਡੀਓ ਬਣਾ ਕੇ ਆਪਣੀ ਮਾਤਾ ਨੂੰ ਪਾਈ ਹੈ ਵੀ ਤੂੰ ਆਹ ਗੁਟਕਾ ਪੜ੍ਹਦੀ ਹੁੰਦੀ ਸੀ, ਆਹ ਲੈ ਮੈਂ ਗੁਟਕਾ ਜਿਹੜਾ ਵਾ ਖਿਲਾਰਤਾ ਹੈ। ਤੁਰੰਤ ਜਿਹੜੀ ਇਹ ਪਾਰਟੀ ਉੱਥੇ ਭੇਜੀ ਗਈ, ਉਹਨੂੰ ਫੜਿਆ ਗਿਆ ਤੇ ਸਾਰੇ ਜਿਹੜਾ ਜਿਹੜਾ ਇਹਦੀ ਇਹ ਸਾਰੀ ਤਹਿਕੀਕਾਤ ਕੀਤੀ ਗਈ ਹੈ। ਇਹਦੇ 'ਚ ਇਹ ਹੈ ਵੀ ਇਹ ਬੰਦਾ ਆਪਣੀ ਮਾਂ ਦੇ ਨਾਲ ਲੜ ਕੇ ਇਹਨੇ ਕੋਈ ਉਸੇ ਫਰਸਟ੍ਰੇਸ਼ਨ ਦੇ ਵਿੱਚ ਇਹ ਜਿਹੜਾ ਇਹ ਕਦਮ ਲਿਆ ਵਾ। ਇਹਦੇ ਅਗੇਂਸਟ ਜਿਹੜਾ 295 IT act ਦਾ ਜਿਹੜਾ ਕੇਸ ਰਜਿਸਟਰ ਕਰਕੇ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਤੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਕੀ ਕਿਸੇ ਤਰ੍ਹਾਂ ਦਾ ਇਹ ਮਾਨਸਿਕ ਤੌਰ ਦੇ ਉੱਤੇ ਵੀ ਕੁਝ ਹੈ ਕਿ ਠੀਕ ਨਹੀਂ ਹੈ?
ਉਹ ਅਸੀਂ ਦੇਖੋ ਜੀ, ਉਹ ਅਸੀਂ ਨਹੀਂ ਕਹਿ ਸਕਦੇ ਜੇ ਵੀ ਮਾਨਸਿਕ ਤੌਰ ਤੇ ਹੈ। ਵੈਸੇ ਤਾਂ ਦੇਖਣ ਨੂੰ ਤਾਂ ਨਾਰਮਲ ਲੱਗ ਰਿਹਾ ਹੈ, ਬਟ ਇਹਨੇ ਸਪੈਸੀਫਿਕਲੀ ਆਪਣੀ ਮਾਤਾ ਦੇ ਨਾਲ ਲੜ ਕੇ ਤੇ ਇਹ ਗੁਟਕਾ ਸਾਹਿਬ ਦੇ ਨਾਲ ਇਦਾਂ ਕਿਉਂ ਕੀਤਾ, ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਅਸੀਂ ਇਨਵੈਸਟੀਗੇਟ ਕਰਾਂਗੇ ਤਾਂ ਕਿਉਂ ਕਿਉਂ ਕੀਤਾ।
ਜਾਣਬੁੱਝ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ?
ਹਾਂ, ਬਿਲਕੁਲ ਜੀ, ਬਿਲਕੁਲ।
ਜ਼ਿਲ੍ਹਾ ਜਲੰਧਰ ਦੇ ਨੂਰਮਹਿਲ ਥਾਣੇ ਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਪਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅਮਰਪ੍ਰੀਤ ਨਾਮ ਦੇ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕਰਕੇ ਉਸ ਦੀ ਵੀਡੀਓ ਬਣਾ ਕੇ ਆਪਣੀ ਮਾਂ ਨੂੰ ਭੇਜੀ ਗਈ ਹੈ ਅਤੇ ਕਿਹਾ ਕਿ ਤੂੰ ਇਹੀ ਗੁਟਕਾ ਸਾਹਿਬ ਪੜ੍ਹਦੀ ਹੈ ਨਾ, ਤਾਂ ਦੇਖ ਇਸ ਨੂੰ ਮੈਂ ਅੱਗ ਲਾ ਦਿੱਤੀ। ਮੌਕੇ ਤੇ ਉਹਨਾਂ ਦੀ ਟੀਮ ਦੇ ਵੱਲੋਂ ਪਹੁੰਚ ਕੀਤੀ ਗਈ, ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁੱਛਤਾਛ ਦੇ ਵਿੱਚ ਪਤਾ ਲੱਗਿਆ ਕਿ ਇਸ ਦਾ ਆਪਣੀ ਮਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਅਤੇ ਇਸ ਕਰਕੇ ਉਸ ਨੇ ਇਹ ਕਦਮ ਚੁੱਕਿਆ।
ਅੱਜ ਸਿੱਧਮ ਹਰੀ ਸਿੰਘ ਦੇ ਵਿੱਚ ਸਵੇਰੇ ਮੈਨੂੰ ਐਡੀਸ਼ਨਲ ਐਸਐਚਓ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਇੱਕ ਬੇਅਦਬੀ ਦੀ ਘਟਨਾ ਹੋਈ ਹੈ। ਅਮਰਪ੍ਰੀਤ ਨਾਂ ਦਾ ਵਿਅਕਤੀ ਹੈ, ਜਿਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਕੇ ਤੇ ਉਹਦੀ ਵੀਡੀਓ ਬਣਾ ਕੇ ਆਪਣੀ ਮਾਤਾ ਨੂੰ ਪਾਈ ਹੈ ਵੀ ਤੂੰ ਆਹ ਗੁਟਕਾ ਪੜ੍ਹਦੀ ਹੁੰਦੀ ਸੀ, ਆਹ ਲੈ ਮੈਂ ਗੁਟਕਾ ਜਿਹੜਾ ਵਾ ਖਿਲਾਰਤਾ ਹੈ। ਤੁਰੰਤ ਜਿਹੜੀ ਇਹ ਪਾਰਟੀ ਉੱਥੇ ਭੇਜੀ ਗਈ, ਉਹਨੂੰ ਫੜਿਆ ਗਿਆ ਤੇ ਸਾਰੇ ਜਿਹੜਾ ਜਿਹੜਾ ਇਹਦੀ ਇਹ ਸਾਰੀ ਤਹਿਕੀਕਾਤ ਕੀਤੀ ਗਈ ਹੈ। ਇਹਦੇ 'ਚ ਇਹ ਹੈ ਵੀ ਇਹ ਬੰਦਾ ਆਪਣੀ ਮਾਂ ਦੇ ਨਾਲ ਲੜ ਕੇ ਇਹਨੇ ਕੋਈ ਉਸੇ ਫਰਸਟ੍ਰੇਸ਼ਨ ਦੇ ਵਿੱਚ ਇਹ ਜਿਹੜਾ ਇਹ ਕਦਮ ਲਿਆ ਵਾ। ਇਹਦੇ ਅਗੇਂਸਟ ਜਿਹੜਾ 295 IT act ਦਾ ਜਿਹੜਾ ਕੇਸ ਰਜਿਸਟਰ ਕਰਕੇ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਤੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਕੀ ਕਿਸੇ ਤਰ੍ਹਾਂ ਦਾ ਇਹ ਮਾਨਸਿਕ ਤੌਰ ਦੇ ਉੱਤੇ ਵੀ ਕੁਝ ਹੈ ਕਿ ਠੀਕ ਨਹੀਂ ਹੈ?
ਉਹ ਅਸੀਂ ਦੇਖੋ ਜੀ, ਉਹ ਅਸੀਂ ਨਹੀਂ ਕਹਿ ਸਕਦੇ ਜੇ ਵੀ ਮਾਨਸਿਕ ਤੌਰ ਤੇ ਹੈ। ਵੈਸੇ ਤਾਂ ਦੇਖਣ ਨੂੰ ਤਾਂ ਨਾਰਮਲ ਲੱਗ ਰਿਹਾ ਹੈ, ਬਟ ਇਹਨੇ ਸਪੈਸੀਫਿਕਲੀ ਆਪਣੀ ਮਾਤਾ ਦੇ ਨਾਲ ਲੜ ਕੇ ਤੇ ਇਹ ਗੁਟਕਾ ਸਾਹਿਬ ਦੇ ਨਾਲ ਇਦਾਂ ਕਿਉਂ ਕੀਤਾ, ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਅਸੀਂ ਇਨਵੈਸਟੀਗੇਟ ਕਰਾਂਗੇ ਤਾਂ ਕਿਉਂ ਕਿਉਂ ਕੀਤਾ।
ਜਾਣਬੁੱਝ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ?
ਹਾਂ, ਬਿਲਕੁਲ ਜੀ, ਬਿਲਕੁਲ।